ਗਾਇਸ, ਜਿਹੜੀ ਆਪਾਂ ਅੱਜ ਰਿਪੋਰਟ ਕਰਾਈ ਸੀਗੀ, ਉਹਦੇ ਚ ਆਏ ਆ ਸੈਬੂ ਦੇ ਕੁ- ਕੁੜੀ ਮਿਲ ਗਈ ਸੀ ਕਲਾਸ ਦੀ ਭਾਈ। ਸੈਬੂ ਤਾਂ ਸੰਗ ਗਿਆ, ਮੁੜ ਕੇ ਸੈਬੂ ਤੋਂ ਟਰਾਲੀ ਨਾ ਧੱਕੀ ਜਾਵੇ। ਸੱਤ ਉਨਤਾਲੀ ਹੋ ਗਏ ਤੇ ਜਨਾਬ ਜੀ ਤੇ ਬੱਚੇ ਹਜੇ ਤੱਕ ਨਹੀਂ ਆਏ ਘਰੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵਕਤ ਸਾਡੇ ਘਰ ਵਲੌਗ ਦੇ ਨਾਲ ਕੇ ਆਏ ਤੁਸੀਂ ਸਾਰੇ। ਗਾਇਸ, ਟਾਈਮ ਹੋ ਗਿਆ ਸੱਤ ਵੀਹ, ਜ਼ਿਆਦਾ ਹੀ ਅੱਗੇ ਆ, ਸੱਤ ਦਸ ਹੀ ਹੋਇਆ ਹਜੇ ਆਪਾਂ, ਹੈਨਾ? ਮੈਂ ਤਾਂ ਰੈਡੀ ਹੋ ਗਈ, ਬਸ ਮੇਰਾ ਸਿਰ ਵਾਹੁਣ ਵਾਲਾ ਰਹਿ ਗਿਆ। ਮੰਮਾ ਕੱਪੜੇ ਚੱਕ ਕੇ ਲੈ ਕੇ ਆਈ ਜਾਂਦੇ। ਓਹੋ, ਸਭ ਨੂੰ ਕੋਈ ਫਿਕਰ ਨਹੀਂ ਕਿ ਅੱਜ ਮੇਰਾ ਸਲੋਗਨ ਦਾ ਟੈਸਟ ਹੈ ਕਿ ਮੈਂ ਸਕੂਲ ਜਾਵਣਾ। ਹੁਣ ਉਠਾਉਂਦੀ ਇਹਨੂੰ ਮੈਂ। ਉੱਠਦਾ ਨਹੀਂ, ਉੱਠਦਾ ਹੀ ਨਹੀਂ ਯਾ ਮੈਂ ਉਠਾਵਾਂ? ਨਹੀਂ ਉੱਠਦਾ ਗਾਇਸ, ਇਹਨੂੰ ਉਠਾਉਣਾ ਹੀ ਪਊਗਾ। ਉੱਠ ਗਿਆ ਨਾ। ਸੌਣ ਚ ਮਾਰਦਾ ਕੌਣ ਹੁੰਦਾ? ਜਦੋਂ ਕੋਈ ਬੰਦਾ ਸੁਣਦਾ ਹੁੰਦਾ, ਸੌਂਦਾ ਹੁੰਦਾ।
ਓਏ, ਡਰੈਸ ਇਕੱਠੀ ਕਰਤੀ, ਪ੍ਰੈਸ ਕੀਤੀ ਕਰਾਈ?
ਇਹਨੇ ਕਰਵਾਈ ਹੈ ਮੰਮੀ।
ਕੋਈ ਨਾ, ਚਲੋ ਆ ਜਾ।
ਅੱਛਾ ਜੀ, ਯੈਸ, ਪਹਿਲਾਂ ਮੇਰਾ ਸਿਰ ਵਾ ਲੈ।
ਕਿੰਨੇ ਸਿਰ ਪਾਉਣਾ ਸੀ ਪਹਿਲਾਂ? ਪਰ ਆਪਣਾ
ਗਾਇਸ, ਪਹਿਲਾਂ ਆਪਾਂ ਸਿਰ ਵਵਾਉਂਦੇ ਹਾਂ।
ਚੱਕ ਐਪਲ ਚੱਕ।
ਵਵਾਉਂਦੇ ਮੀਨਸ ਪਤਾ ਹੀ ਨਹੀਂ ਕੀ ਹੁੰਦਾ ਹੈ ਨਾ। ਫਿਰ ਤੁਹਾਡੇ ਨਾਲ ਗੱਲ ਕਰ।
ਤੂੰ ਦੱਸ ਕੇ ਆਈ ਹੈ ਕਿ ਮੈਂ ਚਾਬੀ ਲੈ ਆਈ, ਤੁਸੀਂ ਲੱਭਿਓ ਨਾ।
ਨਹੀਂ।
ਫੇਰ
ਮਾਰਦਾ ਕਪੜਾ।
ਮਾਰਤਾ ਕੱਪੜਾ।
ਹੋਰ।
Gunnu ਨੇ ਅੱਜ ਚਾਬੀ ਵੀ ਲਾਤੀ ਅੱਗੇ, ਲੇਟ ਹੋ ਗਈ Gunnu. ਆ ਫੜ ਲਿਆ, ਮੈਂ ਐਕਟਿਵਾ ਬਾਹਰ ਕੱਢਾਂ। ਪਾਪਾ ਦਾਦੂ ਨੂੰ ਬਿਠਾਉਂਦੇ ਆ, ਪਾਪਾ ਆਉਂਦੇ ਆ, ਪਿੱਛੇ ਹੋ ਜਾ।
ਕੱਢੋ ਮੰਮੀ। ਲੇਟ ਕਰਾਤਾ ਸਾਹਿਬ ਨੇ। ਦੇਖੋ ਗਾਇਸ, ਸਾਹਿਬ ਨੇ ਲੇਟ ਕਰਾਤਾ ਮੈਨੂੰ। ਇਹਨਾਂ ਤਾਂ ਸੌਰੀ ਗਾਇਸ, Video ਬੰਦ ਹੋ ਗਈ ਸੀ ਮੇਰੇ ਤੋਂ।
ਕਿਹਨੇ ਲੇਟ ਕਰਾਇਆ?
ਸਾਹਿਬ ਨੇ, ਲੇਟ ਲਤੀਫ। ਮੈਂ ਕਿਉਂ ਕਰਾਨੀ ਆ? ਮੈਂ ਤਾਂ ਕਦੋਂ ਦੀ ਤਿਆਰ ਹੋਈ ਹੋਈ ਆ।
ਚੱਲ ਚੱਲ ਚੱਲ, ਬੈਠੋ।
ਹਾਂ, ਤੁਸੀਂ ਛੱਡਿਆ ਉਹ।
ਪਾਪਾ ਹੋਰ ਫੇਸ਼ੀਅਲ ਕਰਨ ਲੱਗ ਗਏ।
ਨਹੀਂ ਕਰਦਾ ਫੇਸ਼ੀਅਲ। ਬਾਏ। ਅੱਜ ਲੜ ਕੇ ਗਏ ਆ ਸਕੂਲ, ਉਹਨੇ ਲੇਟ ਕਰਾਤਾ, ਉਹਨੇ ਲੇਟ ਕਰਾਤਾ, ਬਸ ਇੱਕ ਦੂਜੇ ਨੂੰ ਕਹਿਣਾ ਹੁੰਦਾ ਇਹਨਾਂ ਨੂੰ। ਉੱਠਦਾ ਕੋਈ ਵੀ ਨਹੀਂ ਸੁਬਾਹ, ਬਸ ਦੋ ਮਿੰਟ ਹੋਰ, ਪੰਜ ਮਿੰਟ ਹੋਰ, ਦੋ ਮਿੰਟ ਹੋਰ, ਪੰਜ ਮਿੰਟ ਹੋਰ। ਤੇਰੇ ਕੱਪੜੇ ਉਹ ਪਏ ਆ ਹਜੇ ਸੁੱਕਣੇ ਪਾਉਣ ਵਾਲੇ। ਆਪਾਂ ਤੇ ਕੰਮ ਕਰੀਏ, ਇਹਨਾਂ ਦਾ ਤਾਂ ਏਦਾਂ ਹੀ ਚੱਲੀ ਜਾਣਾ। ਉਹ ਐਕਟਿਵਾ ਆਪਣੇ ਨਾਲ ਦੀ ਆਉਂਦੀ ਸੀ, ਮੈਂ ਕਿਤੇ ਮੁੜਿਆ ਫਿਰ ਕੁਝ ਭੁੱਲ ਗਏ। ਨਹੀਂ ਲੇਟ ਆ, ਲੇਟ ਵੀ ਨਹੀਂ, ਪੈਂਤੀ ਤੇ ਗਏ ਆ, ਦੋ ਕੁ ਮਿੰਟ ਲੇਟ ਗਏ ਆ ਬਸ। Gunnu ਨੂੰ ਅੱਚ ਵੀ ਹੋ ਜਾਂਦੀ ਹੈ ਵੀ ਲੇਟ ਹੋ ਗਏ, ਲੇਟ ਹੋ ਗਏ।
ਲੋ ਗਾਇਸ, ਅੱਜ ਆਪਣੇ ਬਣ ਜਾ ਰਹੀ ਹੈ ਜਨਾਬ ਜੀ ਦੀ ਫੇਵਰੇਟ ਕੜੀ। ਤੜਕਾ ਲਗਾਤਾ ਆਪਾਂ, ਥੋੜੇ ਜਿਹੇ ਆਲੂ ਵਿੱਚ ਪਾਏ ਆ, ਮਟੀਰੀਅਲ ਰੈਡੀ ਆ ਆਪਣਾ। ਇਹਨਾਂ ਦੇ ਬਣਾਵਾਂਗੇ ਪਕੌੜੇ, ਕਿਉਂਕਿ ਪਕੌੜਿਆਂ ਵਾਲੀ ਤੋਂ ਬਿਨਾਂ ਤਾਂ ਖਾਣੀ ਨਹੀਂ ਅਸੀਂ। ਅਸੀਂ ਚਾਲੂ ਕੰਮ ਕਰਨ ਵਾਲੇ ਹੈ ਨਹੀਂ ਵੀ ਬਸ ਵਿੱਚ ਆਲੂ ਸਿੱਟੋ ਤੇ ਖਾ ਲਓ। ਕਈ ਤਾਂ ਵਿੱਚ ਇਕੱਲੇ ਲੰਮੇ ਲੰਮੇ ਪਿਆਜ਼ ਕੱਟ ਕੇ ਪਾ ਕੇ ਖਾ ਲੈਂਦੇ, ਪਰ ਮੇਰੇ ਪਤੀ ਦੇਵ ਨਹੀਂ ਇਹੋ ਜਿਹਾ ਕੁਛ ਖਾਂਦੇ। ਉਹਨਾਂ ਨੂੰ ਪਰਫੈਕਟ ਚੀਜ਼ ਚਾਹੀਦੀ ਹੁੰਦੀ ਹੈ, ਪਰਫੈਕਟ, ਦੇਖਣ 'ਚ ਵੀ ਸੋਹਣੀ ਲੱਗੇ ਤੇ ਉਹਦਾ ਟੇਸਟ ਵੀ ਸੋਹਣਾ ਵਧੀਆ ਹੋਵੇ, ਫਿਰ ਖਾਂਦੇ ਆ। ਲੋ ਗਾਇਜ਼, ਆਪਾਂ ਨੇ ਪਕੌੜੇ ਕੱਢਣੇ ਸ਼ੁਰੂ ਕਰਤੇ ਤੇ ਇੱਧਰ ਆਪਣੀ ਬਣ ਰਹੀ ਹੈ ਕੜੀ। ਹਜੇ ਤਾਂ ਰਿੱਝੂਗੀ, ਫਾਈਨਲ ਲੁੱਕ ਤਾਂ ਫਿਰ ਦਿਖਾਵਾਂਗੇ ਤੁਹਾਨੂੰ। ਆ ਜਾਓ, ਪਕੌੜੇ ਬਣ ਗਏ। ਜਿਹਨੇ ਜਿਹਨੇ ਪਕੌੜੇ ਖਾਣੇ ਆ ਪਹਿਲਾਂ ਪਕੌੜੇ ਖਾ ਲਓ। ਲੋ ਜੀ, ਕੜੀ ਆਪਣੀ ਬਣ ਕੇ ਆਲਮੋਸਟ ਰੈਡੀ ਹੈ। ਦੇਖੋ, ਥੋੜ੍ਹਾ ਜਿਹਾ ਪਾਉਣੀ ਆ ਹਜੇ ਇਹ 'ਚ ਮੇਥੀ ਵਗੈਰਾ। ਪਕੌੜੇ ਪਾਤੇ ਆਪਾਂ, ਉਧਰ ਰੋਟੀ ਬਣਾਉਣੀ ਆ, ਇੱਧਰ ਡੈਡੀ ਦਾ ਬਣ ਰਿਹਾ ਸੂਪ। ਥੋੜੀ ਜਿਹੀ ਜਨਾਬ ਜੀ ਨੂੰ ਟੇਸਟ ਕਰਾ ਕੇ ਆਉਂਦੇ ਆ, ਫਿਰ ਦੇਖਦੇ ਆ ਰਿਐਕਸ਼ਨਸ। ਮੋਟੂ ਲੈ ਚੀਜੀ।
ਪਿੱਛੇ ਆਵਾਜ਼ ਆਈ। Thank you.
Thank you. ਗਮ ਬਹੁਤ ਆ,
ਠਹਿਰ ਕੇ ਖਾਣਾ।
ਠਹਿਰ ਕੇ ਖਾਊਂਗੀ, ਠੰਡੀ ਕਰਕੇ ਦੱਸਿਓ। ਫਿਰ ਮੈਂ ਰੋਟੀ ਬਣਾਉਣ ਲੱਗਦਾ। ਰੋਟੀ ਖਾਣੀ ਕਿ ਪਰਾਂਠੀ? ਪਰਾਂਠੀ,
ਰੋਟੀ।
ਰੋਟੀ। ਲੋ ਜੀ, ਕੜੀ ਨੂੰ ਟੇਸਟ ਕਰ ਲਿਆ ਸੀ ਜਨਾਬ ਜੀ ਨੇ ਤੇ ਮੈਂ ਡੋਂਗਾ ਚੱਕ ਕੇ ਲੈ ਗਈ ਸੀਗੀ, ਉਦੋਂ ਮੇਰੇ ਕੋਲ ਮੋਬਾਈਲ ਹੈ ਨਹੀਂ ਸੀ। ਤੇ ਹੁਣ ਆਪਾਂ ਰੋਟੀ ਬਣਾ ਕੇ ਲੈ ਆਏ।
ਹਨੇਰਾ ਕਿੰਨਾ
ਜਗਮਗ ਜਗਮਗ ਕਰਦੇ। ਸਵਾਦ ਬਣੀ ਸੀ? ਸਵਾਦ ਸੀ, ਸਵਾਦ ਹੋ ਗਈ ਠੰਡੀ?
ਹੋ ਗਈ।
ਹੋ ਗਈ, ਖਾਈਏ। ਲੋ ਜੀ, ਦੁੱਧ ਗਰਮ ਹੋ ਗਿਆ। ਅੱਧਾ ਇੱਧਰ, ਅੱਧਾ ਇੱਧਰ, ਦੋ ਭਾਂਡਿਆਂ 'ਚ ਰੱਖਦੇ ਹਾਂ ਆਪਾਂ ਦੁੱਧ ਹੁਣ, ਕਿਉਂਕਿ ਦੁੱਧ ਆਪਣਾ ਆਉਂਦਾ ਜ਼ਿਆਦਾ। ਛੇ ਕਿਲੋ ਦੁੱਧ ਲੈਂਦੇ ਹਾਂ ਆਪਾਂ। ਬਸ ਇਹ ਗਰਮ ਹੁੰਦਾ ਤਾਂ ਲਾਉਂਦੇ ਆ। ਕੜਾਈ ਰੈਡੀ ਆ, ਚਾਵਲ ਪਿਆਉਂਦੇ ਪਏ ਆ। ਤੁਹਾਨੂੰ ਪਤਾ ਹੀ ਆ ਕਿ ਸਬਜ਼ੀ ਕੀ ਬਣੀ ਹੋਈ ਆ। ਨਾਲ ਬਣਾਵਾਂਗੇ ਚਾਵਲ। ਜਿਹਨੇ ਜਿਹਨੇ ਜੂਸ ਪੀਣਾ ਜੋ ਚੱਕ ਲਓ ਆਦੀਆਂ ਦੀਆਂ ਬੋਤਲਾਂ। ਐਂ ਰੱਖੀ ਦੀਆਂ ਸਜਾ ਕੇ ਅਸੀਂ, ਲੁਕੋ ਲੁਕੋ ਕੇ ਨਹੀਂ ਰੱਖਦੇ। ਬੋਤਲ ਚੱਕੋ ਤੇ ਪੀਓ।
ਜਾ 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 ਜਾ, ਜਨਾਬ ਜੀ ਚਲੇ ਗਏ ਸਾਹਿਬ ਨੂੰ ਲੈ। ਡੇਢ ਵੱਜ ਗਿਆ, ਇੱਕ ਵਜੇ ਦੁੱਧ ਆਉਂਦਾ ਸਾਡਾ। ਸਭ ਤੋਂ ਲੇਟ ਸਾਡਾ ਘਰ ਦਾ ਕੰਮ ਜਿਹੜਾ ਹੁੰਦਾ, ਦੁੱਧ ਲੇਟ ਆਉਣਾ। ਇਹ ਭੁਜੀਆ ਬਦਾਨਾ ਖਾ ਰਹੀ ਸੀ ਮੈਂ, ਇਹ ਉਹਦੇ ਆਇਆ ਅਕੈਡਮੀ ਵਾਲੇ ਪਾਠ ਤੋਂ ਥੋੜ੍ਹਾ ਰਹਿ ਗਿਆ। Gunnu ਨੂੰ ਕਹਿੰਦੀ ਸੀ ਮੈਂ ਸਕੂਲ ਲੈ ਕੇ ਜਾਣਾ, ਭੁੱਲ ਗਈ। ਲਓ ਜੀ, ਚਾਵਲ ਧਰਤੇ ਸਿਮ ਤੇ, ਦੁੱਧ ਦੋਨੋਂ ਗਰਮ ਹੋ ਗਏ ਤੇ ਵੇਟ ਕਰਦੇ ਹਾਂ ਹੁਣ ਆਪਾਂ ਸਾਹਿਬ ਦੀ। ਚੱਪਲ ਉਤਾਰ ਕੇ ਅੰਦਰ ਚਲੋ। ਜਦੋਂ ਪੋਚਾ ਲੱਗਣ ਤੋਂ ਬਾਅਦ ਨਾ ਫਿਰ ਆਪਾਂ ਚੱਪਲ ਨਹੀਂ ਲੈ ਕੇ ਆਉਂਦੇ, ਸਾਫ਼ ਸਾਫ਼ ਰਹਿੰਦਾ ਫਿਰ ਰੂਮ ਅੰਦਰੋਂ। ਬਾਰੀ ਲਾ ਦਈਦੀ ਆ ਤੇ ਸਿਮ ਤੇ ਕੱਟ ਦੇ ਧਰਿਆ ਏ ਆਪਾਂ ਚਾਵਲ। ਜਦੋਂ ਤੱਕ ਗੁੰਨਾ ਆਊਗਾ ਉਦੋਂ ਤੱਕ ਬਣ ਜਾਣਗੇ, ਕਿਉਂਕਿ ਸਾਹਿਬ ਪਹਿਲਾਂ ਆ ਜਾਂਦਾ, Gunnu ਲੇਟ ਆਉਂਦਾ। ਜਦੋਂ ਗੁੰਨਾ ਆ ਗਿਆ ਫਿਰ ਆਪਾਂ ਖਾ ਲਵਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਖਵਾ ਦੇਵਾਂਗੇ। ਸਾਹਿਬ ਦੇ ਕੱਪੜੇ ਕੱਢੇ ਪਏ ਆ, ਆ ਕੇ ਪਾਊਗਾ। ਇਹ ਕਿੰਨਾ ਰੌਲਾ ਕਾਹਤੋਂ? ਦਾਦੂ ਸੁੱਤੇ ਪਏ ਆ। ਚਲੋ ਗੁੱਸੇ ਹੋ ਗਿਆ, ਗੁੱਸੇ ਕਰਤੇ ਮੇਰਾ ਮੁੰਡਾ ਆਉਂਦੇ ਨੇ, ਪਤਾ ਨੀ ਲੱਗਦਾ ਤੈਨੂੰ। ਲੋ ਗਾਇਸ, ਰਾਈਸ ਖਾ ਲੋ ਰਾਈਸ।
ਗਾੜੀ ਬਿੱਲੀ ਆਂਦੇ ਆ।
ਆਵਾਜ਼ ਬੰਦ ਕਰ ਦੇ ਉਹਨੂੰ, ਸਟਾਪ ਕਰ। ਚਾਵਲਾਂ ਪਿੱਛੇ ਲੜੀ ਜਾਂਦੇ ਆ, ਇੱਕੋ ਜਿਹੇ ਤਾਂ ਹੈਗੇ ਆ। ਕਹਿੰਦੇ ਉਹਦੀ ਪਲੇਟ 'ਚ ਉਹ ਮੇਰੀ ਪਲੇਟ ਆ, ਮੇਰੀ ਪਲੇਟ ਆ, ਤੇ ਚਮਚੇ ਪਿੱਛੇ ਲੜਦੇ ਸੀਗੇ।
ਇੱਕ ਮੈਨੂੰ ਨਵਾਂ ਚਮਚਾ ਚਾਹੀਦਾ।
ਨਵਾਂ ਹੀ ਆ ਇਹ ਵੀ।
This one.
ਦੇਖ ਲਓ, ਦੇਖ ਲਓ ਹਾਲ ਦੇਖ ਲਓ ਇਹਨਾਂ ਦੇ।
ਅੱਡ ਅੱਡ। ਤੁਹਾਡੇ ਕੋਲ ਵੀ ਅੱਡ ਅੱਡ? ਹਾਂ, ਸਾਡੇ ਕੋਲ ਵੀ ਅੱਡ ਅੱਡ ਫੇਰ। ਉਹਨਾਂ ਕੋਲ ਇੱਕ।
ਚੱਲ ਥੱਲੇ ਆ ਜਾ। ਪਕੌੜੇ ਕਿਹਨੇ ਪਾਉਣੇ ਆ?
ਆਪੋ ਹੀ ਨਹੀਂ ਪਾਣੇ।
ਆਪਾਂ ਨੂੰ ਨਹੀਂ ਪਾਣੇ, पक्की बात है? फिर अपन को ये भी नहीं मिलेंगे, ठीक है?
अपन अपन डालेंगे, अपन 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 डालेंगे, अपन डालेंगे।
ठीक है, ठीक है। जो क- चावलों में कड़ी पा के खाएगा उसको ये भी मिलेंगे गाइस ये।
मुझे नहीं चाहिए, कड़ी नहीं चाहिए।
ओके, ठीक है।
मुझे चाहिए, मुझे खाने हैं ना।
हाँ, ਤੁਸੀਂ ਖਾ ਕੇ ਦਿਖਾਓ ਰੁੱਖੇ। ਦੋਨੋਂ ਪਲੇਟਾਂ ਲੈ ਕੇ ਭੱਜ ਗਏ ਅੱਜ, ਅੱਗੇ ਤਾਂ ਕਿਤੇ ਰੱਖਣ ਨਹੀਂ ਗਏ।
हाँ, ये मैं
ਦੋਨਾਂ ਨੇ ਛੱਡ ਤੇ ਥੋੜੇ ਥੋੜੇ। ਦੋਨੋਂ ਐਵੇਂ ਹੱਥ 'ਚ ਪਾ ਕੇ ਲਗਾਈ ਸੀਗੀ, ਉੱਥੇ ਆ ਕੇ ਪਲੇਟ 'ਚ ਪਾਤੇ ਇਹਨੇ। ਆਹ ਖਾਣੇ ਇਹਨਾਂ ਨੇ ਪਕੌੜੇ ਇਹਦੇ ਪਿੱਛੇ। ਇਹ ਤਾਂ ਮੈਂ ਖਾਊਂਗੀ, ਮੇਰੇ ਆ ਪਕੌੜੇ, ਮੇਰੇ ਆ।
ਮੰਮੀ ਖਾਊਗੀ। ਮੰਮੀ What is this? ਉਹਨੂੰ ਟੈਗ ਕਰ ਦੇ। What is this? This is a what?
ਸਭੂ ਨੇ ਤਾਂ ਲੈਪਟਾਪ ਦੇਖਣਾ, ਸਭੂ ਨੂੰ ਤਾਂ ਹੈ ਨਹੀਂ ਪਕੌੜਿਆਂ ਨਾਲ ਪਿਆਰ। ਜਾਨੂ ਤੁਹਾਡੇ ਪਕੌੜੇ।
ਜੀ ਮੈਂ ਹੋ ਕੌਣ ਜਾਨੂ? ਕੌਣ? ਕੁਛ ਨਹੀਂ, ਸਾਡੇ ਆ। ਸਾਹਮਣੇ ਦੇ ਸਾਹਮਣੇ ਤੇ ਲੈਪਟਾਪ ਦੇਖਣਾ।
ਲੋ ਜੀ, ਅੱਜ ਅਸੀਂ Gunnu ਨੂੰ ਲੈਣ ਚੱਲੇ ਆ ਟਿਊਸ਼ਨ ਤੋਂ। ਬੱਚੇ ਖੇਡ ਰਹੇ ਆ ਪਾਰਕ 'ਚ, ਸਾਡਾ ਮੁੰਡਾ ਡਿੱਗ ਕੇ ਆ ਗਿਆ ਘਰੇ, ਘਰੇ ਬੈਠਾ। ਜਾ ਕੇ ਪੁੱਛਾਂਗੇ ਉਹਦਾ ਹਾਲ ਚਾਲ ਚੰਗੀ ਤਰ੍ਹਾਂ।
ਮੈਨੂੰ ਪਤਾ ਚੱਲ ਗਿਆ ਸੀਗਾ, ਮੋਟਰਸਾਈਕਲ ਦੀ ਆਵਾਜ਼ ਆਈ ਜਾਂਦੀ ਸੀ।
ਇਹ ਕੀ ਆ?
ਜੂਸ।
ਇਹ ਕੱਲ ਵਾਲਾ ਪੀਤਾ ਨੀ?
ਅੱਜ ਦਵਾਇਆ ਹੈ।
ਓਹੋ, ਤੇਰਾ ਪਾਪਾ ਸਾਨੂੰ ਤਾਂ ਕੁਝ ਖਵਾਉਂਦਾ ਨਹੀਂ ਕਦੇ, ਤੈਨੂੰ ਦਵਾ ਦਿੰਦਾ।
ਹਾਂ
ਮੈਨੂੰ ਵੀ ਪੈਰ ਰੱਖਣ ਦੇ। ਅੱਜ ਅਸੀਂ Gunnu ਨੂੰ ਲੈਣ ਆਏ ਆ ਭਾਈ, ਟਾਈਮ ਹੋ ਗਿਆ, ਸੱਤ ਵਜਣ ਵਾਲੇ ਆ। ਟ੍ਰੈਫਿਕ ਹੀ ਟ੍ਰੈਫਿਕ, ਹਨੇਰਾ ਹੀ ਹਨੇਰਾ।
ਹਾਂ, ਹੁਣ ਮੈਂ ਸਾਢੇ ਛੇ ਗਿਆ ਸੀ ਪਹੁੰਚ ਜਾ।
ਆਉਂਦੇ ਆਉਂਦੇ ਟਾਈਮ ਲੱਗ ਗਿਆ ਸੀ, ਰੁਕ ਗਏ ਸੀਗੇ, ਇੱਕ ਦੋ ਕੰਮ ਸੀਗੇ ਮਾਰਕੀਟ 'ਚ। ਆ ਜਾਓ ਬਈ। ਇਹਨੂੰ ਦੋ ਗੋਲਗੱਪੇ ਖਵਾਈ ਬਸ, ਕਹਿੰਦੀ ਮੈਂ ਇੱਕ ਹੀ ਖਾਣਾ। ਰੋਕ ਦੋ, ਰੋਕ ਦੋ। ਮੈਂ ਕਿਹਾ ਭੀੜ ਆ, ਲੇਟ ਹੋ ਜਾਂਗੇ। ਫਿਰ ਇਹਨੇ ਰੋਟੀ ਨਹੀਂ ਖਾਣੀ, ਰੋਟੀ ਦਾ ਟਾਈਮ ਹੋਇਆ ਪਿਆ। ਖਾ ਲੇਂਗੀ? ਹੁਣ ਤਿੰਨ ਤੇ ਆ ਗਈ, ਕਹਿੰਦੀ ਮੈਨੂੰ ਇੱਕ ਖਵਾ ਦਿਓ ਇੱਕ।
ਕਿੰਨੀ ਗੰਦੀ ਹੈ।
Gunnu ਦੀ ਜਾੜ ਟੁੱਟ ਗਈ, ਟਿਊਸ਼ਨ ਤੇ ਪੈਕ ਕਰਕੇ ਲਿਆਈ ਆ। ਤੁਹਾਡੇ ਜਾੜ ਦੰਦ ਬਸ, ਕਿਸੇ ਦਾ ਦੰਦ ਟੁੱਟ ਗਿਆ, ਕਿਸੇ ਦਾ ਜਾੜ ਟੁੱਟ ਗਈ, ਬਸ ਇਸੇ ਤੇ ਜ਼ੋਰ ਦਿੱਤਾ ਹੋਇਆ।
ਉਹ ਪਤਾ ਕੀ ਅਲਕਤ ਆਈ ਜਾਂਦੀ ਸੀ, ਮੈਂ ਮੈਂ ਟਿਊਸ਼ਨ ਤੇ ਛੇੜੀ ਜਾਂਦੀ ਸੀ ਮੈਂ
ਸੈਬੂ ਦੇ ਚਾਰ ਰੋਸ਼ਨਦਾਨ ਹੋ ਗਏ ਤੇਰੇ ਦੋ।
ਦੋ।
ਆਹ ਦੇਖ ਲਓ ਭੂਤ
ਗੱਲ ਤਾਂ ਸੁਣੋ ਹਨਾ, ਮੈਨੂੰ ਅਲਕਤ ਮੈਂ ਐ ਕੀਤਾ, ਐ ਐ ਕਰੀ ਜਾਂਦੀ, ਉਹ ਐਵੇਂ ਹੀ ਆ ਗਿਆ ਮਜ਼ਾ ਹੈ।
ਆਉਣੀਆਂ ਹੀ ਆ ਹੁਣ, ਸਾਰੇ ਬਾਹਰ ਆ ਜਾਣੇ ਦੰਦ, ਬੋੜੀ ਹੋ ਜਾਣਾ।
ਕਿਉਂ?
ਹੋਰ ਤੇ ਉੱਥੇ ਸਿੱਟ ਦਿੰਦੀ, ਪੈਕ ਕਰਕੇ ਕਾਹਤੋਂ ਲਿਆਈਆਂ? ਅਚਾਰ ਪਾਉਣਾ ਸੀ ਇਹਦਾ।
ਮੈਂ ਕਹਿੰਦਾ ਘਰੇ ਸੁੱਟ ਦੀ।
ਅੱਛਾ, ਸੂਰਜ ਨੂੰ ਦੇਣੀ।
ਖੂਨ ਵਾਲਾ ਆਇਆ।
ਜਾੜ ਚੋਂ ਤਾਂ ਜ਼ਿਆਦਾ ਹੀ ਆਉਂਦਾ ਫਿਰ।
ਦੰਦ ਚੁੰਨਾ ਨਹੀਂ ਆਉਂਦਾ।
The next morning.
ਸਤਿ ਸ਼੍ਰੀ ਅਕਾਲ ਸਾਰੇ, ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵਕਤ ਸਾਡੇ ਘਰ ਵਲੌਗ ਦੇ ਨਾਲ ਕਿਵੇਂ ਤੁਸੀਂ ਸਾਰੇ? ਗਾਇਸ, ਟਾਈਮ ਹੋ ਗਿਆ ਪੌਣੇ ਦਸ ਦਾ। ਆਪਾਂ ਉੱਠ ਕੇ ਨਹਾ ਧੋ ਕੇ ਹੋ ਗਏ ਸੀ ਰੈਡੀ। ਆਪਾਂ ਬਣਾ ਰਹੇ ਆ ਬਲੌਕਸ। ਓਕੇ, ਆਪਾਂ ਬਲੌਕਸ ਬਣਾ ਰਹੇ ਸੀਗੇ। ਆ ਦੇਖੋ, ਇਹ ਕੱਲ ਮੇਰੇ ਤੋਂ ਇੰਨੀ ਪਲੇਟਫਾਰਮ ਬਣੀ ਹੈ, ਅੱਜ ਫਿਰ ਮੈਂ ਸਾਰਾ ਖੜਾ ਕਰ ਦੇਣਾ ਇੱਥੇ ਬ੍ਰਿਕਸ ਲਗਾ ਕੇ। ਸਾਰੀਆਂ ਅੱਡ ਅੱਡ ਬ੍ਰਿਕਸ ਲਗਾ ਲੈਣੀ ਆ, ਬਲੈਕ, ਰੈੱਡ, ਯੈਲੋ, ਬਲੂ, ਅੱਡ ਅੱਡ ਤਰ੍ਹਾਂ ਦੀਆਂ ਬ੍ਰਿਕਸ ਲਗਾ ਕੇ ਆਪਾਂ ਬਣਾਵਾਂਗੇ।
सारा बना लेंगे रोटी।
ਹੋਰ।
बना लेंगे।
ਹੋਰ।
रोटी खा के बाद भी बनाएंगे।
ਰੋਟੀ ਖਾ ਕੇ ਨਹੀਂ, ਫਿਰ ਮੈਂ ਪੜ੍ਹਨਾ ਹੈ।
फिर फिर बनाएंगे।
ਜਿੰਨਾ ਹੋ ਸਕਿਆ ਓਨਾ ਅੱਜ ਬਣਾਵਾਂਗੇ, ਫਿਰ ਨਹੀਂ ਤਾਂ ਕੱਲ ਬਣਾਵਾਂਗੇ ਤਾਂ।
ਠੀਕ ਹੈ ਨਾ? ਉਹ ਦੇਖੋ, ਤੁਹਾਨੂੰ ਟਾਈਮਸ ਮੈਂ ਸਹੀ ਦੱਸਿਆ ਨਾ, ਪੌਣੇ ਦਸ ਹੋ ਗਏ ਨੇ ਟਾਈਮ। ਮਮਾ ਬਾਹਰ ਨਾਸ਼ਤਾ ਬਣਾ ਰਿਹਾ ਸਾਡੇ ਵਾਸਤੇ। ਨਾਸ਼ਤਾ ਮੀਨਸ ਬ੍ਰੇਕਫਾਸਟ।
ਬ੍ਰੇਕਫਾਸਟ।
ਬ੍ਰੇਕਫਾਸਟ ਬਣਾ ਰਿਹਾ ਮੰਮਾ ਸਾਡੇ ਵਾਸਤੇ, ਹੈ ਨਾ? ਅਸੀਂ ਉਹਨਾਂ ਟਾਈਮ ਆ ਖੇਲਦੇ ਹਾਂ, ਫਿਰ ਉਸ ਤੋਂ ਬਾਅਦ ਅਸੀਂ ਪੜਾਂਗੇ ਕਿਉਂਕਿ ਮੇਰਾ ਟਿਊਸ਼ਨ ਤੇ ਟੈਸਟ ਹੈ ਸਾਇੰਸ ਦਾ, ਤਾਂ ਕਰਕੇ।
ਅੱਗੇ ਅੱਗੇ ਦੇਖਦਾ ਕਿੰਨਾ। ਓਏ,
ਹਾਂ,
ਅੱਗੇ ਤਾਂ ਕਿੰਨੇ ਡਿਫਿਕਲਟ ਬਣਾ ਲੈਂਦੇ।
ਹੋਰ ਸਹੀ ਸੀਗਾ ਕਿ ਅਬ ਮੈਂ ਰੋਟੀ ਖਾਂ ਦਿਖਾਉਂਦਾ ਦਿਖਾਉਂਗੀ, ਪਰ ਉਹ ਮੈਂ ਤਾਂ ਨਹੀਂ ਦਿਖਾ ਪਾਈ। ਮੈਂ ਅਚਾਰ ਨਾਲ ਰੋਟੀ ਖਾਧੀ ਹੈ ਤੇ ਮੰਮਾ ਵੀ ਅਚਾਰ ਨਾਲ ਖਾ ਰਹੇ ਹੈ। ਆਹ ਦੇਖੋ, ਦਹੀਂ, ਅਚਾਰ, ਚਟਨੀ ਤੇ ਰੋਟੀ, ਠੀਕ ਹੈ। ਬਾਬਾ ਜੀ, ਸਾਡੇ ਬਾਬਾ ਜੀ ਆ ਬੈਠੇ।
ਬਾਬਾ ਜੀ ਲੈ ਕੇ ਆਂਦੇ ਅਸੀਂ ਘਰੇ, ਅੱਜ ਤੋਂ ਬਾਬਾ ਜੀ ਘਰੇ ਰੱਖਾਂਗੇ।
ਬਾਬਾ ਜੀ, ਜੈ ਬਾਬਾ।
ਜੈ ਹੋ ਬਾਬਿਆਂ ਦੀ, ਜੈ ਹੋ ਬਾਬਿਆਂ ਦੀ।
ਯੈਸ।
ਬਾਬੇ ਦੀ।
ਕੀ ਕਹਿੰਦੇ ਪਾਪਾ? ਕਿਹਨੂੰ ਕਿੰਨਾ ਟਾਈਮ ਲੱਗੂ?
ਓ ਜਿੰਨਾ ਤੇ ਅਕੈਡਮੀ ਤੋਂ ਨਾ ਪੇਂਟ ਕਰਾਇਆ ਸੀ, ਉਹ ਸੀਮਾ ਆਂਟੀ ਦੇ ਘਰੇ ਪੇਂਟ ਕਰ ਰਿਹਾ। ਪਾਪਾ ਨੂੰ ਜਾਣਦੇ ਆ ਉਹ।
ਕੀ ਦਿਖਾਓ, ਕੀ ਕੁਛ ਲਿਆਏ? ਹੋ ਗਈ ਕਿਆ? ਕੀ ਕੁਛ ਲਿਆਏ Gunnu?
ਡਾਈਪਰ ਤੇ
ਹੂੰ
ਉਹ ਹੱਥਾਂ ਦੇ ਗਲਵਸ।
ਗਲਵਸ।
ਹੋਰ ਸਰਿੰਜਾਂ ਲਿਆਂਦੀਆਂ?
ਕਾਉ ਨੂੰ ਪਾ ਕੇ ਆਇਆ ਪੱਠੇ। ਕਾਉ ਨੂੰ ਮਿਲੀ ਨਹੀਂ ਉੱਥੇ।
ਸਰਿੰਜਾਂ ਨਹੀਂ ਲਿਆਂਦੀਆਂ?
ਸਰਿੰਜਾਂ ਉੱਥੇ ਉਹ ਕੰਪਨੀ ਅੱਡ ਹੁੰਦੀ ਆ ਉਹਨਾਂ ਦੀ।
ਗ੍ਰੀਨ ਹੀ ਆ ਉੱਥੇ।
ਦਾਦੂ ਦਾ ਸਮਾਨ ਲੈਣ ਗਏ ਸੀ ਪਰ ਪੂਰਾ ਲੈ ਕੇ ਆਂਦੇ, ਡਾਈਪਰ ਲਿਆਂਦੇ, ਵਾਈਪਸ ਵੀ ਨਹੀਂ ਲਿਆਂਦੇ।
ਨਹੀਂ ਵਾਈ, ਫਿਰ ਜਦੋਂ ਅਸੀਂ ਤੁਰੇ ਉਦੋਂ ਤੁਹਾਡਾ ਫੋਨ ਆ ਗਿਆ।
ਅੱਛਾ, ਠੀਕ ਹੈ।
ਗ- ਜਦੋਂ ਅਸੀਂ ਮੋਲ ਚ ਨਹੀਂ ਸੀਗੇ ਕਾਉ ਨੂੰ ਪੱਠੇ ਪਾਣ।
ਹਾਂ, ਯੈਸ। ਕਾਉ ਉੱਥੇ ਤਿੰਨ ਕਾਉ ਸੀਗੀਆਂ।
ਕਾਉ
ਤੁਸੀਂ ਵੀ ਤਿੰਨ ਜਾਣੇ ਸੀਗੇ, ਅੱਡ ਅੱਡ ਤਿੰਨਾਂ ਨੇ ਪਾ ਦਿੰਦੇ।
ਨਹੀਂ, ਇੱਕ ਵੱਡੀ ਬੋਰੀ ਸੀਗੀ, ਠੀਕ ਹੈ, ਫਿਰ ਇੱਕ
ਹੂੰ ਹੂੰ
ਇੱਕ ਛੋਟੀ।
ਛੋਟੀ ਸੀਗੀ। ਵੱਡੀ ਤਿੰਨਾਂ ਨੇ ਪਾਈ ਹੈ, ਛੋਟੀ ਮੈਂ ਤੇ ਸਾਹਿਬ ਨੇ ਪਾਈ ਹੈ।
ਚੱਲਦੇ ਆ ਰਿੰਕੀ। ਇਹ ਤੋਂ ਬਾਅਦ ਸੈਬੂ ਦੀ।
ਓਏ,
ਹਮ, ਓਏ ਕੀ ਪਤਾ ਕਿਉਂ ਨਹੀਂ,
ਕਿੰਨੀ
ਕੀ ਹੈ ਇਹ?
ਕੀ ਹੈ?
ਓਏ ਮੰਮੀ, ਓਏ ਮੰਮੀ, ਇਹ ਕੀ ਹੈ?
ਕੁਛ ਵੀ ਨਹੀਂ।
ਕੀ ਹੈ?
ਪਾਪਾ ਰੋਣਾ ਨਹੀਂ, ਮੈਂ ਵੀ ਨਹੀਂ ਰੋਂਦੀ ਹੁੰਦੀ ਨਾ।
ਉਹਦੇ ਵਿੱਚ ਉਹਦੇ ਵਿੱਚ।
ਆ ਗਿਆ ਸਭ ਬਲੱਡ ਹੈ, ਭਰ ਗਈ।
ਲਿਆ ਰੇ।
ਮੇਰਾ ਵੀ ਕੱਢਿਆ ਸੀ ਨਾ ਇੱਕ ਵਾਰੀ।
ਹੂੰ।
ਤੇ ਮੈਂ ਮੋੜੀ ਮੋੜੀ ਕੱਢਿਆ ਸੀ।
ਠੀਕ ਚੈੱਕ ਹੋ ਜੂਗਾ।
ਇਹਦੇ ਵਿੱਚ ਆਪਣਾ ਸੀ ਬੀ ਸੀ।
ਤੇ ਟੈਸਟ ਕਰਾਓ, ਲਾਈਨ ਵਾਰ ਬਹਿ ਜਾਓ। ਠੀਕ ਹੈ ਸਭ।
ਅਰੇ ਯਾਰ, ਕਈ ਭੁੱਖ ਹੋ ਗਈ।
ਸ਼ੂਗਰ ਵਗੈਰਾ ਮੇਰੀ ਕਰਨ ਵਾਲੀ ਹੈ, ਮੈਂ ਤਾਂ ਕਰਾਈ ਨਹੀਂ, ਬਹੁਤ ਚਿਰ ਹੋ ਗਿਆ।
ਰਹਿੰਦੀ ਸੀ ਨਾ ਸ਼ੂਗਰ ਜੀ?
ਸ਼ੂਗਰ ਹੈਗੀ ਆ।
ਅੱਛਾ।
ਸਭੂ ਚੱਲ, ਇਹ ਬਾਅਦ ਤੇਰੀ, ਠੀਕ ਹੈ? ਓਕੇ।
ਥੋੜੀ ਖੁੱਬਦੀ ਹੈ।
ਸੂਈ ਖੁੱਬਦੀ ਹੈ? ਨਹੀਂ, ਪੀੜ ਨਹੀਂ ਹੁੰਦੀ।
ਪੈਰ ਤੇ ਨਵਾ ਗਿਆ ਮੱਝ ਦੀ Gunnu ਦੀ ਬੈਡ ਵੱਜਿਆ।
ਹੋ ਗਿਆ ਕੰਮ ਬਸ। ਕਮਲੇ ਵੇਖ ਲਓ, ਪੜਦੇ
ਸਾਈਨ।
ਗਾਇਸ, ਮੈਂ
ਘੱਟ ਆ, ਢੋਲ ਲਗਾ। ਸੈਬੂ ਨੇ, ਸੈਬੂ ਦਾ ਹੋਮਵਰਕ ਹੋ ਗਿਆ। ਸੈਬੂ ਕਰਿਆ ਬੈਗ ਪੈਕ। ਅੱਜ ਘਰੇ ਆ ਇਹ ਤਾਂ ਹੁਣ ਇਹ ਪੜ੍ਹੀ ਜਾਂਦੇ ਆ।
ਮੇਰੇ ਵੀ ਹੋ ਗਿਆ।
ਟਾਈਮ ਕਿੰਨਾ ਹੋ ਗਿਆ? ਡੇਢ ਵੱਜ ਗਿਆ। Gunnu, ਘੰਟਾ ਰਹਿ ਗਿਆ, ਢਾਈ ਵਜੇ ਤੂੰ ਜਾਣਾ,
ਮੇਰੇ ਪੁੱਤਰ ਮੇਰੇ ਗਿਆ।
ਰੈਸਟ ਮੀ, ਰੈਸਟ ਮੀ।
ਦੋ ਤੀਹ ਜਾਣਾ ਤੂੰ।
ਮੰਮੀ, ਮੈਂ ਸਾਈਨ ਕਰਦਾ ਹੈ।
ਡਾਕਟਰ ਆਇਆ ਸੀ ਘਰੇ, ਲੈਬ ਵਾਲਾ ਟੈਸਟ ਰਿਪੋਰਟ ਲੈ ਕੇ ਗਏ। ਜਨਾਬ ਜੀ ਦੇ ਕਰਵਾਈ ਟੈਸਟ, ਮੰਮੀ ਨੇ ਵੀ ਕਰਵਾਈ ਟੈਸਟ। ਦੇਖਦੇ ਆ ਕੀ ਕੀ ਰਿਪੋਰਟਸ ਆਉਂਦੀਆਂ। ਵੈਦਰ ਚੇਂਜ ਹੁੰਦਾ ਤਾਂ ਥੋੜਾ ਫਰਕ ਪੈਂਦਾ ਸਭ ਨੂੰ। ਬਾਕੀ ਰਿਪੋਰਟਸ ਤੇ ਡਿਪੈਂਡ ਕਰਦਾ। ਦੋ ਘੰਟੇ ਤੱਕ ਆਉਣਗੀਆਂ, ਫਿਰ ਦੇਖਦੇ ਆ ਸਾਨੂੰ ਭੁੱਖ ਲੱਗਦੀ ਹੈ ਜਾਂ ਨਹੀਂ। ਸਾਡੀ ਭੁੱਖ ਫੇਰ ਮਰ ਗਈ ਗਾਇਜ਼, ਸਾਡੀ ਭੁੱਖ ਫੇਰ ਮਰ ਗਈ ਹੈ ਨਾ।
ਪਹਿਲਾਂ ਦਵਾਈ ਖਤਮ ਹੋ ਗਈ ਜਿਹੜੇ ਪਾਪਾ ਲੈਂਦੇ ਹੁੰਦੇ ਸੀ।
ਕਿਉਂ ਕਰਾਏ ਮੇਰੇ ਪਤੀ ਦੇ ਫਿਰ ਤੋਂ ਟੈਸਟ? ਵਿਚਾਰੇ ਦੇ ਖੂਨ ਕੱਢ ਲਿਆ। ਕਿਉਂ ਕੱਢਿਆ ਮੇਰੇ ਪਤੀ ਦਾ ਖੂਨ?
ਆ ਹਾਂ, ਟਾਈਟਲ, ਕਿਉਂ ਕੱਢਿਆ ਮੇਰੇ ਪਤੀ ਦਾ ਖੂਨ?
ਥੱਕ ਗਏ ਜੇ ਚੱਲ ਦਸ ਪੰਜ।
ਹੂੰ, ਥਕਾਵਟ ਹੋ ਗਈ।
ਤੇਰੇ ਉੱਪਰ ਬੈਠਾ ਵੇ ਮੁੰਡਿਆ ਮੇਰੀ ਤੋਰ ਵੇ।
ਇਹਦੀ ਟੋਲੀ ਤੇ।
ਸਾਡੀ ਉਹ ਸਕਰੀਨ ਉੱਤੇ ਵਾਲੀ ਥੱਲੇ ਆ ਗਈ।
ਇਹ ਮੈਂ ਵੀ ਸੈਟਿੰਗ ਕੀਤੀ ਸੀ, ਫਿਰ ਇਹ ਗਲਤ ਹੋ ਜਾਂਦਾ ਸੀ ਵੀਰੇ।
ਇੱਕ ਦੋ ਦਿਨ ਹੀ ਸਹੀ ਰਹਿੰਦਾ, ਫਿਰ ਫਿਰ ਦੋ ਹਜ਼ਾਰ ਸਨ ਤੇ ਪਹੁੰਚ ਜਾਂਦਾ। ਲਓ ਜੀ, ਟਾਈਮ ਹੋ ਗਿਆ ਪੰਜ, ਪੰਜ ਵੱਜ ਗਏ ਪੰਜ, ਤੇ ਆਪਾਂ ਚੱਲੇ ਆ ਰਾਸ਼ਨ ਲੈਣ। ਲੈ, ਕਿੰਨੇ ਦਿਨਾਂ ਬਾਅਦ ਗੱਡੀ ਤੇ, ਕਿੰਨੇ ਦਿਨਾਂ ਬਾਅਦ ਗੱਡੀ ਚਲਾਉਣ ਲੱਗਿਆ। ਓਏ ਖੁੱਲ ਜਾ ਹੈ ਮੋਟੇ।
ਉਧਰ ਵੱਜੀ ਜਾਂਦੀ ਆ।
ਵੱਜੀ ਨੀ।
ਉਦੋਂ ਗਏ ਸੀ ਆਪਾਂ ਫੰਕਸ਼ਨ ਤੇ।
ਹਾਂ, ਹੁਣ ਬਾਹਲੇ ਦਿਨ ਹੋ ਗਏ।
ਇਹ ਕੀ ਹੈ ਪਾਪਾ ਸਾਈਡ ਤੇ?
ਅੱਜ ਚੱਲਿਆ ਸੈਬੂ ਵੀ ਨਾਲ।
ਲੋਕ ਉਹ ਕੀ ਸਾਈਡ ਤੇ
ਕਿੱਥੇ ਸਾਈਡ ਤੇ? ਮਿੱਟੀ।
ਹੈ?
ਯੈਸ, ਗੱਡੀ 'ਚ ਧੁੱਪ ਆਈ ਜਾਂਦੀ ਹੈ। ਸੈਬੂ ਸ਼ਾਪਿੰਗ ਕਰਾਊਗਾ ਅੱਜ।
ਇਹ ਚਾਰਜ ਕਰੋ।
ਅੱਜ ਮੈਂ ਤੇ ਸੈਬੂ ਸ਼ਾਪਿੰਗ ਕਰਾਂਗੇ। ਪਾਪਾ ਸਾਨੂੰ ਛੱਡ ਕੇ ਚਲੇ ਗਏ। ਦੇਖ ਲੱਭ, ਤੇ ਛੋਟੇ ਵਾਲੇ ਤਾਂ ਵਾਲੇ, ਵੱਡੇ ਵਾਲੇ ਆ ਪਏ ਥੱਲੇ, ਥੱਲੇ ਦੇਖ, ਦਿਖਾਈ।
ਵੱਡੇ ਵਾਲਾ। ਵੱਡੇ।
ਯੈਸ, ਇਹ ਲੈ ਲਓ, ਰੱਖੋ। ਹਮ।
ਚਲੋ ਅੱਗੇ ਅੱਗੇ ਚਲੋ ਅੱਗੇ। ਹੋਰ ਕੀ ਲੈਣਾ?
ਚੱਲ ਚੱਲ।
ਧਿਆਨ ਨਾਲ ਰੱਖੀ, ਫਟ ਨਾ ਜਾਵੇ। ਕੀ ਆਫਰ ਕੀ ਚੱਲ ਰਹੀ ਹੈ ਇਸ ਬਾਰੇ? ਕਿੱਥੇ ਹੈ ਖੱਟਾ ਮਿੱਠਾ? ਸੈਬੂ ਨੂੰ ਖੱਟਾ ਮਿੱਠਾ ਦੇਖ ਗਿਆ। ਖੱਟਾ ਮਿੱਠਾ ਨਹੀਂ ਲੈਣਾ ਐਤਕੀ, ਠੀਕ ਹੈ?
ਕਿਆ?
ਹੋਰ ਕਿੱਥੇ ਹੈ ਖੱਟਾ ਮਿੱਠਾ? ਮੈਨੂੰ ਤਾਂ ਦਿਖਿਆ ਨਹੀਂ।
ਉਹ ਸੀ।
ਅੱਛਾ, ਪਿੱਛੇ ਪਿਆ, ਉਹ ਪਿਆ।
ਗਾਇਸ, ਤੁਹਾਨੂੰ ਇੱਕ ਗੱਲ ਦੱਸਾਂ, ਸਾਡੇ ਸਕੂਲ ਦੇ ਸਾਰੇ ਇੱਧਰ ਹੀ ਰਹਿੰਦੇ ਆ।
ਸੈਬੂ ਦੇ ਕਲਾਸ ਦੀ ਕੁੜੀ ਮਿਲ ਗਈ ਹੈ ਤੇ ਸੈਬੂ ਨੂੰ ਆ ਗਈ ਸੰਗ। ਮੈਂ ਕਿਹਾ ਹੈਲੋ ਬੋਲ ਦੇ, ਬੋਲ ਕੇ ਨਹੀਂ ਆਇਆ।
ਸਾਰੇ ਇੱਧਰ ਰਹਿੰਦੇ ਆ, ਜਦ ਵੀ ਜਾਂਦੇ ਆ, ਸਾਰੇ ਡੀਏਵੀ ਵਾਲੇ ਇੱਧਰ ਹੀ ਰਹਿੰਦੇ ਆ।
ਸਾਰੇ ਇੱਧਰ ਹੀ ਰਹਿਣਗੇ ਫਿਰ,
ਹੈ ਨੀ?
ਹੈ ਨੇ? ਸੌ ਰੁਪਏ ਖੜੀ ਆ, ਡੱਲ ਜੀ ਆ, ਮੈਨੂੰ ਨਹੀਂ ਪਸੰਦ ਆਈ।
ਬ੍ਰੇਕ ਬਦਲ ਦੀ ਹੈ। ਮੈਂ ਦੇਖੀ।
ਦੂਰੋਂ ਦਿਖਣੀ ਚਾਹੀਦੀ ਹੈ ਗੱਡੀ ਖੜੀ ਹੈ, ਫੇਰ ਹੀ ਪਤਾ ਲੱਗਦਾ ਹੈ ਨਾ ਵੀ ਅਸੀਂ ਚੱਲੇ ਘਰ ਨੂੰ।
ਕਿਹੜੀ?
ਸੈਬੂ ਨੇ ਕਰ ਲਈ ਸ਼ਾਪਿੰਗ। ਸੈਬੂ ਦੇ ਕੁ- ਕੁੜੀ ਮਿਲ ਗਈ ਸੀ ਕਲਾਸ ਦੀ ਭਾਈ, ਸੈਬੂ ਤਾਂ ਸੰਗ ਗਿਆ। ਮੁੜ ਕੇ ਸੈਬੂ ਤੋਂ ਟਰਾਲੀ ਨਾ ਧੱਕੀ ਜਾਵੇ। ਮੰਮਾ ਫੜ ਲੋ, ਮੰਮਾ ਅੱਗੇ ਨਹੀਂ ਹੁੰਦੀ, ਮੰਮਾ ਕਰਿਓ।
ਕਿੰਨੀ ਹੋ?
ਸੈਬੂ ਸੈਬੂ ਕਲਾਸ ਚ ਬੁਲਾਉਂਦਾ ਨਹੀਂ ਕੁੜੀਆਂ ਨੂੰ? ਮੂੰਹ ਚੋਂ ਕੱਢੋ ਬਾਹਰ, ਗੰਦਾ ਰੈਪਰ।
ਉਹ ਖਾਇਆ।
ਮੈਂ ਕਿਹਾ ਬੁਲਾ ਲਾ, ਮੈਂ ਬੁਲਾ ਲੈਣਾ। ਕਹਿੰਦਾ ਨਹੀਂ ਨਹੀਂ, ਆਪਾਂ ਉਧਰਲੀ ਰੋਜ਼ ਚੱਲਦੇ ਆ।
ਮੈਂ ਕਦੇ ਇੱਧਰ ਨਹੀਂ ਰੋਜ਼।
ਹੋਰ
ਤੁਸੀਂ ਕਿਹਾ ਬਾਅਦ ਚ ਲਾਵਾਂਗੇ ਉੱਧਰੋਂ, ਮੈਨੂੰ ਦੱਸ ਦਿਓ।
ਹੋਰ ਤੈਨੂੰ ਹੀ ਦੱਸਣਾ ਹੈਗਾ। ਦੇਖ ਲਓ ਭਾਈ, ਅੱਜ ਕੱਲ ਦੇ ਮੁੰਡੇ ਸੰਗ ਆਊ ਕਿਉਂ ਹੈਗੇ ਆ, ਮੈਨੂੰ ਦੱਸਿਓ ਸਾਰੇ ਜਾਣੇ ਕਮੈਂਟ ਕਰਕੇ।
ਅਰੇ ਪਾਪਾ ਕੇ
ਤੁਸੀਂ ਫੁੱਲ ਵਲੌਗ ਵੇਖਦੇ ਹੀ ਨਹੀਂ, ਇਸ ਕਰਕੇ ਤੁਸੀਂ ਦੱਸ ਨਹੀਂ ਸਕਦੇ। ਜਿਹੜਾ ਫੁੱਲ ਵਲੌਗ ਦੇਖੂਗਾ ਉਹੀ ਦੱਸੂਗਾ ਕਿ ਮੈਂ ਕੀ ਪੁੱਛਿਆ ਤੁਹਾਡੇ ਤੋਂ, ਰਾਈਟ? ਕਰਨੀ ਆ ਉਧਰ ਨਾਲ ਲੱਗ ਜੂਗੀ। ਬਸ ਬਸ, ਓਕੇ ਆ, ਯੈਸ।
ਅਰੇ ਪਾਪਾ Gunnu ਨੂੰ ਲੈ ਕੇ ਆਣਗੇ। ਮੈਂ ਸਾਈਕਲਿੰਗ ਕਰਦਾ।
ਲੋ ਜੀ, ਆਪਾਂ ਘਰੇ ਆ ਗਏ ਸੀਗੇ। ਜਨਾਬ ਜੀ ਗਏ ਆ Gunnu ਨੂੰ ਟਿਊਸ਼ਨ ਤੋਂ ਲੈਣ, ਸਾਹਿਬ ਵੀ ਗਿਆ ਨਾਲ, ਤੇ ਆਪਾਂ ਕਰਦੇ ਆ ਸੌਦਾ। ਹਜੇ ਆਪਾਂ ਗੱਡੀ ਚੋਂ ਕੱਢਿਆ ਨਹੀਂ, ਲੇਟ ਹੋਏ ਫਿਰ Gunnu ਟ੍ਰੈਫਿਕ ਬਹੁਤ ਹੋ ਜਾਂਦਾ। ਕੱਲ ਅਸੀਂ ਗਏ ਸੀ ਨਾ, ਬਹੁਤ ਬਹੁਤ ਟਾਈਮ ਲੱਗਦਾ ਹੈਗਾ। ਤੇ ਮੈਂ ਕਿਹਾ ਚੱਲ ਕੋਈ ਨਾ, ਰਾਤ ਨੂੰ ਕੱਢ ਲਾਂਗੇ, ਸਵੇਰ ਸਾਂਭ ਲਾਂਗੇ। ਭਿੰਡੀ ਮੈਂ ਕੱਟ ਗਿਆ ਸੀ, ਅੱਜ ਆਪਾਂ ਬਣਾਵਾਂਗੇ ਭਿੰਡੀ। ਪਿਆਜ਼ ਕੱਟਦੇ ਆ। ਆਜੋ ਗਾਈਜ਼, ਅੱਜ ਤੁਹਾਨੂੰ ਖਵਾਉਂਦੇ ਆ ਭਿੰਡੀ। ਭਿੰਡੀ ਖਾ ਲਓ ਜੀ ਭਿੰਡੀ। ਲੋ ਗਾਈਜ਼, ਆਪਾਂ ਨੇ ਸਾਰਾ ਡਿਨਰ ਰੈਡੀ ਕਰ ਲਿਆ। ਭਿੰਡੀ ਦੀ ਸਬਜ਼ੀ ਵੀ ਬਣਾ ਲਈ ਸੀ, ਫੁਲਕੇ ਵੀ ਬਣੇ ਪਏ ਆ, ਦੁੱਧ ਡੈਡੀ ਦਾ ਗਰਮ ਠਹਿਰ ਕੇ ਪਿਆਉਂਦੇ ਹਾਂ ਹਜੇ। ਘੜਾ ਵੀ ਭਰਤਾ। ਟਾਈਮ ਹੋ ਗਿਆ ਸੱਤ ਚਾਲੀ, ਸੱਤ ਉਨਤਾਲੀ ਹੋ ਗਏ ਤੇ ਜਨਾਬ ਜੀ ਤੇ ਬੱਚੇ ਹਜੇ ਤੱਕ ਨਹੀਂ ਆਏ ਘਰੇ। ਇੰਨਾ ਟਾਈਮ ਹੋ ਗਿਆ ਜੀ, ਪਤਾ ਨਹੀਂ ਕਦੋਂ ਆਉਣਗੇ।
ਵੇਟ ਕਰਦੇ ਆ, ਉਹ ਆਉਣਗੇ ਤਾਂ ਫਿਰ ਆਪਾਂ ਡਿਨਰ ਕਰਾਂਗੇ। ਭੁੱਖ ਲੱਗੀ ਪਈ ਆ। ਰੋਟੀ ਆਪਾਂ ਨੇ ਬਣਾ ਕੇ ਰੱਖ ਲਈ, ਬਸ ਆ ਕੇ ਨਹਾਉਣਗੇ ਤੇ ਫਿਰ ਆਪਾਂ ਨਾਲ ਦੀ ਨਾਲ ਕਰ ਲਵਾਂਗੇ ਡਿਨਰ ਤੇ ਫਿਰ ਫ੍ਰੀ ਹੋ ਜਾਵਾਂਗੇ। ਕਦੋਂ ਦੇ ਗਏ ਆ ਦੇਖੋ, Gunnu ਤਾਂ ਗਈ ਹੋਈ ਆ ਤਿੰਨ ਵਜੇ ਦੀ ਘਰੋਂ, ਹਜੇ ਤੱਕ ਨਹੀਂ ਪਹੁੰਚੀ, ਤੇ ਪਿਓ ਪੁੱਤ ਗਏ ਹੋਏ ਆ ਛੇ ਵਜੇ ਦੇ ਘਰੋਂ, ਦੋ ਘੰਟੇ ਉਹਨਾਂ ਨੂੰ ਹੋ ਗਏ, ਉਹ ਨਹੀਂ ਹਜੇ ਤੱਕ ਮੁੜੇ। ਚਲੋ ਕਰ ਲਈਏ ਆਪਾਂ, ਹੋ ਗਏ ਵਿਹਲੇ, ਬਹਿਨੇ ਆਪਾਂ ਥੋੜਾ ਟਾਈਮ ਟੀਵੀ ਦੇਖਦੇ ਆ। ਗੜਵੀ ਵੀ ਗਾਇਬ। ਡੈਡੀ ਨੂੰ ਵੀ ਆਪਾਂ ਦੁੱਧ ਪਿਆਤਾ, ਡਿਨਰ ਕਰਾਤਾ, ਉਹ ਹਜੇ ਤੱਕ ਨਹੀਂ ਆਏ। ਟਾਈਮ ਦੇਖਿਆ, ਦਿਖਾਵਾਂ ਤੁਹਾਨੂੰ, ਸੱਤ ਪੰਜਾਹ ਹੋ ਗਏ, ਹਜੇ ਤੱਕ ਨਹੀਂ ਪਹੁੰਚੀ ਪਾਰਟੀ। ਪਾਰਟੀ ਪਾਰਟੀ ਇੰਨੀ ਲੇਟ, ਇੰਨੀ ਲੇਟ।
ਤੁਹਾਨੂੰ ਪਤਾ ਹੈ,
ਇੱਕ ਮੇਰਾ ਮੁੰਡਾ, ਇੱਕ ਮੈਂਬਰ ਹੋਰ ਸੀ ਤੁਹਾਡੇ ਨਾਲ,
ਉਹ ਉੱਥੇ ਰਹਿ ਪਿਆ।
ਕਿਉਂ? ਬੂ ਤੂੰ ਲੁਕ ਗਿਆ ਸੀ।
ਹਮ ਯਮੀ। ਤੁਹਾਨੂੰ ਪਤਾ, ਸਾਨੂੰ ਡਾਕਟਰ ਨੇ ਆਮ ਪਾਪੜ ਦਿੱਤਾ,
ਬੈਗ ਫੜ ਪਾਪਾ ਤੋਂ। ਡਾਕਟਰ ਆਮ ਪਾਪੜ ਦਿੰਦੇ ਆ,
ਇਹਨੂੰ ਸਵਾਦ ਨਹੀਂ ਲੱਗਿਆ।
ਮੇਰੇ ਵਾਸਤੇ ਲੈ ਲਿਆਂਦਾ ਲਿਆਂਦਾ ਹਮ, ਦੇਖ ਲਓ,
ਮੈਨੂੰ ਦੋ ਦਿੱਤੇ ਸੀ, ਉਹਨੂੰ ਇੱਕ ਦਿੱਤਾ ਸੀ।
ਲਿਆਂਦੀ ਦਵਾਈ। ਸ਼ੁਕ ਕਿਉਂ, ਕੀ ਹੋ ਗਿਆ?
ਆਹ ਲੱਤ ਬੜੀ ਦੁਖੀ ਜਾਂਦੀ ਹੈ। ਪਤਾ ਨਹੀਂ। ਐਕਟਿਵਾ
ਢੂਈ ਦੁਖਦੀ ਆ ਫਿਰ, ਹੈ ਢੂਈ ਕਰਕੇ ਦੁਖਦੀ ਆ।
ਹਾਂ।
ਚਲ ਆਓ, ਕਦੋਂ ਦਾ ਡਿੱਕੀ ਜਾਂਦਾ ਮੈਂ, ਕਦੋਂ ਦਾ ਸਾਰੇ ਕੰਮ ਕਰਕੇ ਵਿਹਲਾ ਹੋ ਕੇ ਬਹਿ ਗਿਆ ਮੈਂ। ਹੁਣ ਵੀ ਆਂਦੇ, ਹੁਣ ਵੀ ਆਂਦੇ, ਹੁਣ ਵੀ ਆਂਦੇ।
ਪਹਿਲਾਂ ਬੁਖਾਰ ਕੱਢੋ ਕਹਿੰਦਾ।
ਫੇਰ ਗਾਈਜ਼, ਜਿਹੜੀ ਆਪਾਂ ਅੱਜ ਰਿਪੋਰਟ ਕਰਾਈ ਸੀਗੀ, ਉਹਦੇ ਚ ਆਏ ਆ ਸੈੱਲ ਘਟੇ ਹੋਏ ਆ, ਤੇ ਇਹ ਹੁਣ ਮੈਡੀਸਨ ਲਿਆਂਦੀ ਆ। ਚਾਬੀ ਉਹਨਾਂ ਨੂੰ ਲੱਭਣੀ ਨਹੀਂ, ਅੰਦਰ ਪਈ ਆ ਬੈੱਡ ਤੇ। ਕੀ ਕਹਿੰਦੇ, ਪਹਿਲਾਂ ਬੁਖਾਰ ਠੀਕ ਕਰੋ, ਫਿਰ ਭੁੱਖ ਲੱਗੂਗੀ। ਪਰ ਕਦੋਂ ਦੀ ਇਹ ਮੈਡੀਸਨ ਲੈ ਰਹੇ ਆ, ਭੁੱਖ ਦਾ ਤਾਂ ਕਿੰਨਾ ਚਿਰ ਹੋ ਗਿਆ। ਬੁਖਾਰ ਤਾਂ ਤੁਹਾਨੂੰ ਹੋਣ ਹੀ ਹੋਇਆ, ਪਹਿਲਾਂ ਤਾਂ ਹੈ ਨਹੀਂ ਸੀ। ਸ਼ਾਬਾਸ਼, ਨਾ ਆਓ, ਚਲੋ
ਮੇਰੇ ਮੂੰਹ ਤੇ ਆਮ ਪਾਪੜ ਹੈ ਨਾ।
ਲੈ ਦੋਨੋਂ ਚੱਲ ਪਏ
ਆ ਮੇਰੇ ਕੋਲ
ਕਮਲੇ ਬੱਚੇ।
ਆ ਇੱਕ ਇੱਕ ਮਿੰਟ।
ਚਲੋ ਦਵਾਈ ਲੈਣੇ ਆ ਤੇ ਫਿਰ ਤੁਹਾਨੂੰ ਦੱਸਾਂਗੇ ਕਿ ਕੀ ਰਿਜ਼ਲਟ ਆਇਆ ਦਵਾਈ ਦਾ। ਉਹ ਦੇਖ ਲਓ, ਲੈ ਇਹਨਾਂ ਨੂੰ ਸਬਰ ਨਹੀਂ ਆਉਂਦਾ ਗੇੜਾ ਲਾਏ ਬਿਨਾਂ। ਹੋ ਗਏ।